ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਤਾਂ ਅਸੀਂ ਕਿਤਾਬਾਂ ਲੈਣ ਸੀ, ਪਰ ਮੇਰੇ ਨਾਲ ਨੇ ਲਾਭ ਸਰ ਹੋਰੀ ਤੇ ਸਰ ਕਹਿਣ ਲੱਗੇ ਕਿ ਆਪਾਂ ਤਪੋਬਨ ਢੱਕੀ ਸਾਹਿਬ ਸਥਾਨ ਦੇਖਣ ਜਾਣਾ ਹੈ ਤੇ ਅਸੀਂ ਪਹੁੰਚੇ ਹਾਂ ਫਿਰ ਗੁਰਦੁਆਰਾ ਢੱਕੀ ਸਾਹਿਬ ਤਪੋਬਨ। ਇੱਥੇ ਵੈਸੇ ਬਿਲਕੁਲ ਜੰਗਲ ਦੇ ਵਿੱਚ ਬਣਿਆ ਹੋਇਆ ਇਹ ਸਥਾਨ ਹੈ। ਇੱਥੇ ਬਾਬਾ ਦਰਸ਼ਨ ਸਿੰਘ ਜੀ ਭਗਤੀ ਬੰਦਗੀ ਕਰਦੇ ਰਹੇ ਆ। ਇਹ ਤਬੇਲਾ ਬਣਿਆ ਹੋਇਆ ਘੋੜਿਆਂ ਦਾ ਤੇ ਇੱਥੇ ਅਸੀਂ ਸ਼ਤਰਮੁਰਗ, ਮੋਰ, ਪੰਛੀ, ਹੋਰ ਕਈ ਤਰ੍ਹਾਂ ਦੇ ਜਾਨਵਰ ਜਿਹੜੇ ਦੇਖੇ। ਬਾਬਾ ਜੀ ਦਾ ਬੜਾ ਇਹਨਾਂ ਨਾਲ ਪਿਆਰ ਸਨੇਹ ਰਿਹਾ। ਇਹ ਊਠ ਨੇ, ਇਹਨਾਂ ਨਾਲ ਕਿਤੇ ਕਿਤੇ ਬਾਬਾ ਜੀ ਖੇਤੀ ਵੀ ਕਰਦੇ ਰਹੇ ਆ। ਪੁਰਾਣੇ ਬੈਲ, ਸਾਰਾ ਸਮਾਨ ਇੱਥੇ ਤਕਰੀਬਨ ਸਾਨੂੰ ਇੱਕ ਪੁਰਾਤਨ ਘਰ ਦੇਖਣ ਨੂੰ ਮਿਲਿਆ। ਉੱਥੇ ਪੁਰਾਣੀਆਂ ਚੀਜ਼ਾਂ ਜਿਹੜੀਆਂ ਕਿ ਸਾਡੀਆਂ ਦਾਦੀਆਂ ਪੜਦਾਦੀਆਂ ਵਰਤਦੀਆਂ ਹੁੰਦੀਆਂ ਸੀ ਜਾਂ ਘਰਾਂ ਦੇ ਵਿੱਚ ਆਮ ਹੁੰਦੇ ਸੀ ਉਹ। ਇਹ ਇੱਕ ਜਾਨਵਰ ਹੈ ਹਿਰਨ ਵਾਂਗ, ਅਕਸਰ ਹੀ ਇਸ ਦੀ ਤਸਵੀਰ ਬਾਬਾ ਦਰਸ਼ਨ ਸਿੰਘ ਜੀ ਨਾਲ ਅਸੀਂ ਦੇਖੀ। ਇਹ ਉਹ ਪੁਰਾਤਨ ਘਰ ਬਣਾਇਆ ਜਿਸ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ। ਤੇ ਸਭ ਤੋਂ ਵੱਡੀ ਖਾਸੀਅਤ ਗੱਲ ਹੈ ਕਿ ਕੱਚੇ ਘਰੇ ਜਾਂ ਕੱਚੇ ਘਰ ਵਾਂਗ ਸਾਰਾ ਇੱਥੇ ਜੰਗਲ ਦੇ ਵਿੱਚ ਬਣਿਆ ਹੋਇਆ। ਜਦੋਂ ਕਿਤੇ ਆਓ ਤੇ ਜ਼ਰੂਰ ਤੁਸੀਂ ਤਪੋਬਨ ਢੱਕੀ ਸਾਹਿਬ ਦੇ ਦਰਸ਼ਨ ਕਰੋ। ਇਸ ਦੇ ਨਾਲ ਹੀ ਥੋੜ੍ਹੀ ਕੁ ਵਾਟ ਕਢਾਣੀ ਕਲਾਂ ਪਿੰਡ ਬਣਿਆ, ਅਸੀਂ ਉੱਥੇ ਵੀ ਗਏ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਇਸ ਸਥਾਨ 'ਤੇ ਚਰਨ ਪਾਏ। ਕਿਹਾ ਜਾਂਦਾ ਹੈ ਕਿ ਇੱਥੇ ਇੱਕ ਤਪਸਵੀ ਸਾਧੂ ਸੀ ਜਿਸ ਨੇ ਗੁਰੂ ਮਹਾਰਾਜ ਜੀ ਨੂੰ ਜਲ ਦਿੱਤਾ ਤੇ ਮਹਾਰਾਜ ਜੀ ਨੇ ਉਸ ਨੂੰ 84 ਜਿਹੜੀ ਆ 84 ਦੇ ਗੇੜ ਵਿੱਚੋਂ ਕੱਢ ਦਿੱਤਾ। ਇਹ ਗੁਰਦੁਆਰਾ ਨਿੰਮਸਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਇਸ ਦਾ ਇਤਿਹਾਸ ਇਹ ਦੱਸਦੇ ਆ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਰੋਜ਼ਾਨਾ ਦੀ ਤਰ੍ਹਾਂ ਦਾਤਣ ਕਰਦੇ ਸਮੇਂ ਇਸ ਇੱਕ ਤਲਾਬ ਬਣਿਆ ਹੋਇਆ ਸੀ, ਉਸ ਦੇ ਕੰਢੇ 'ਤੇ ਮਹਾਰਾਜ ਨੇ ਦਾਤਣ ਗੱਡ ਦਿੱਤੀ ਤੇ ਉੱਥੋਂ ਇਹ ਨਿੰਮ ਜਿਹੜੀ ਫੁੱਟ ਪਈ ਤੇ ਪੁਰਾਣਾ ਮੁੱਢ ਅੱਜ ਵੀ ਇੱਥੇ ਮੌਜੂਦ ਹੈ। ਇੱਥੇ ਇੱਕ ਵਣ ਤੇ ਉਹ ਮੌਜੂਦ ਨੇ ਜਿੱਥੇ ਗੁਰੂ ਮਹਾਰਾਜ ਜਿਨ੍ਹਾਂ ਉੱਪਰ ਬੈਠ ਕੇ ਭਜਨ ਬੰਦਗੀ ਕਰਦੇ ਸਨ। ਇਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਸਮੇਂ ਦਾ ਸਾਂਭ ਕੇ ਰੱਖਿਆ ਹੋਇਆ ਨਗਰ ਨਿਵਾਸੀਆਂ ਨੇ। ਇਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀਆਂ ਨਿਸ਼ਾਨੀਆਂ ਨੇ। ਤੇ ਇੱਥੇ ਇੱਕ ਗੁਰਦੁਆਰਾ ਦਮਦਮਾ ਸਾਹਿਬ ਬਣਿਆ ਹੋਇਆ, ਅਸੀਂ ਉੱਥੇ ਵੀ ਗਏ। ਇਹ ਗੁਰਦੁਆਰਾ ਸਾਹਿਬ ਦੀਆਂ ਹੀ ਤਸਵੀਰਾਂ ਹਨ। ਇਹ ਬਾਹਰ ਬਣਿਆ ਹੋਇਆ ਗੁਰਦੁਆਰਾ ਦਮਦਮਾ ਸਾਹਿਬ, ਪਿੰਡ ਤੋਂ ਬਾਹਰ ਵਾਲੇ ਪਾਸੇ ਛੇਵੇਂ ਪਾਤਸ਼ਾਹ ਦੇ ਨਾਂ 'ਤੇ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਇਸ ਜਗ੍ਹਾ 'ਤੇ ਮਹਾਰਾਜ ਜੀ ਨੇ ਸਥਾਨ ਕੀਤਾ, ਬੈਠੇ, ਤੇ ਇੱਥੇ ਦਮਦਮਾ ਸਾਹਿਬ ਜਿਹੜਾ ਆ ਗੁਰਦੁਆਰਾ ਬਣਾਇਆ ਗਿਆ ਏ। ਛੇਵੇਂ ਪਾਤਸ਼ਾਹ ਦੀ ਤਸਵੀਰ ਇੱਥੇ ਸੁਸ਼ੋਭਿਤ ਹੈ। ਇਸ ਦੇ ਨਾਲ ਹੀ ਅਸੀਂ ਫਿਰ ਇੱਕ ਗੁਰਦੁਆਰਾ ਸਾਹਿਬ ਹੋਰ ਬਣਿਆ ਹੋਇਆ ਸੀ, ਅਸੀਂ ਉੱਥੇ ਗਏ। ਇਹ ਗੁਰਦੁਆਰਾ ਦਮਦਮਾ ਸਾਹਿਬ ਹੀ ਹੈ ਤੇ ਬਹੁਤ ਸੋਹਣੀ ਪਾਲਕੀ। ਇਹ ਹਵੇਲੀ ਹੈ ਉਸੇ ਸਾਧੂ ਸੰਤ ਮਹਾਤਮਾ ਦੀ, ਜਿਸ ਦੇ ਘਰ ਜਾਂ ਜਿਸ ਦੇ ਕੋਲ ਗੁਰੂ ਸਾਹਿਬ ਰੁਕੇ ਸਨ ਤੇ ਉਸਨੇ ਜਲ ਛਕਾਇਆ ਸੀ। ਇੱਥੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ 52 ਕਲੀਆਂ ਵਾਲਾ ਚੋਲਾ ਵੀ ਪਿਆ ਹੋਇਆ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਕਿ ਗੁਰੂ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾਅ ਹੁੰਦੇ ਨੇ ਤੇ ਉਹ ਚੋਲਾ ਅੱਜ ਇਸ ਸਥਾਨ 'ਤੇ ਕਢਾਣੀ ਕਲਾਂ ਪਿੰਡ ਦੇ ਵਿੱਚ ਪਿਆ ਹੋਇਆ ਏ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਚੋਲਾ ਸਾਹਿਬ ਤੇ ਇੱਥੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਚੋਲਾ 52 ਕਲੀਆਂ ਵਾਲਾ। ਸਤਿਗੁਰ ਸੱਚੇ ਪਾਤਸ਼ਾਹ ਨੇ 52 ਕਲੀਆਂ ਵਾਲਾ ਚੋਲਾ ਜਿਹੜਾ ਬਣਵਾਇਆ ਸੀ ਤੇ 52 ਰਾਜਿਆਂ ਨੂੰ ਰਿਹਾਅ ਕਰਵਾਇਆ ਸੀ। ਇੱਥੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਜੋੜਾ ਵੀ ਪਿਆ ਹੋਇਆ, ਪੁਰਾਤਨ ਉਸ ਸਮੇਂ ਦਾ ਸਾਂਭ ਕੇ ਰੱਖਿਆ ਹੋਇਆ ਤੇ ਜਿਹੜਾ ਗੁਰੂ ਸਾਹਿਬ ਪਹਿਨਦੇ ਸਨ ਨਿਸ਼ਾਨੀਆਂ ਵਜੋਂ। ਤੇ ਇਸ ਸਥਾਨ 'ਤੇ ਇੱਕ ਪੋਥੀ ਵੀ ਹੈ ਜਿਸ ਨੂੰ ਪੰਜ ਗ੍ਰੰਥੀ ਪੋਥੀ ਦੇ ਨਾਂ ਨਾਲ ਜਾਣਿਆ ਜਾਂਦਾ। ਇਹ ਤੁਸੀਂ ਦੇਖ ਰਹੇ ਹੋ ਜੋੜਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ। ਇੱਥੇ ਪੰਜ ਗ੍ਰੰਥੀ ਜਿਹੜੀ ਪੋਥੀ ਆ, ਉਹ ਸੁਨਹਿਰੀ ਅੱਖਰਾਂ ਦੇ ਨਾਲ ਲਿਖੀ ਹੋਈ ਹੈ, ਇਹ ਦੇਖ ਸਕਦੇ ਹੋ। ਤੇ ਕਿਹਾ ਜਾਂਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਇਸੇ ਪੋਥੀ, ਪੰਜ ਗ੍ਰੰਥੀ ਪੋਥੀ ਤੋਂ ਹੀ ਆਪਣਾ ਨਿਤਨੇਮ ਦਾ ਪਾਠ ਕਰਿਆ ਕਰਦੇ ਸਨ। ਇਹ ਅੱਜ ਵੀ ਸੁਨਹਿਰੀ ਅੱਖਰਾਂ ਦੇ ਵਿੱਚ ਇਸ ਸਥਾਨ 'ਤੇ ਮੌਜੂਦ ਹੈ ਤੇ ਇਸੇ ਸਥਾਨ 'ਤੇ ਹੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਚੋਲਾ ਜਿਹੜਾ ਉਹ ਮੌਜੂਦ ਹੈ। ਤੇ ਇਸ ਦੇ ਨਾਲ ਹੀ ਇੱਕ ਗੁਰਦੁਆਰਾ ਹੋਰ ਬਣਿਆ ਹੋਇਆ ਏ, ਇਹ ਤੁਸੀਂ ਦੇਖ ਰਹੇ ਹੋ। ਇਸ ਗੁਰਦੁਆਰਾ ਸਾਹਿਬ ਨੂੰ ਭੜੋਲਾ ਸਾਹਿਬ ਗੁਰਦੁਆਰਾ ਕਹਿ ਕੇ ਜਾਣਿਆ ਜਾਂਦਾ ਹੈ। ਇੱਥੇ ਗੁਰੂ ਸਾਹਿਬ ਜੀ ਨੇ ਵਰ ਦਿੱਤਾ ਸੀ। ਇਹ ਤੁਸੀਂ ਭੜੋਲਾ ਦੇਖ ਰਹੇ ਹੋ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਇਸ ਸਥਾਨ 'ਤੇ ਵਰ ਦਿੱਤਾ ਕਿ ਵੀ ਇਸ ਦਾ ਢੱਕਣ ਤੁਸੀਂ ਨਹੀਂ ਚੱਕਣਾ ਤੇ ਤੁਹਾਡੇ ਘਰ ਦੇ ਵਿੱਚ ਬਰਕਤ ਜਿਹੜੀ ਆ ਉਹ ਇਸੇ ਤਰ੍ਹਾਂ ਹੀ ਰਹੇਗੀ। ਤੇ ਕਿਹਾ ਜਾਂਦਾ ਹੈ ਕਿ 180 ਸਾਲ ਤੱਕ ਇਸ ਸਥਾਨ 'ਤੇ ਜਿਹੜਾ ਤੁਸੀਂ ਦੇਖਿਆ ਭੜੋਲਾ ਵੀ ਗੁਰੂ ਇਹਨਾਂ ਦੇ ਘਰ ਦੇ ਵਿੱਚ ਬਰਕਤ ਰਹੀ। ਪਰ ਜਦੋਂ 180 ਸਾਲ ਬਾਅਦ ਇਹਨਾਂ ਦੇ ਕਿਸੇ ਨੂੰਹ ਨੇ ਆ ਕੇ ਢੱਕਣ ਚੱਕਿਆ ਤੇ ਉਸ ਤੋਂ ਬਾਅਦ ਬਰਕਤ ਜਿਹੜੀ ਆ ਰੁਕ ਗਈ ਅਤੇ ਅੱਜ ਵੀ ਉਹ ਭੜੋਲਾ ਮੌਜੂਦ ਹੈ। ਅਤੇ ਉਸ ਤੋਂ ਬਾਅਦ ਫਿਰ ਅਸੀਂ ਸਾਰੇ ਸਥਾਨਾਂ ਦੇ ਦਰਸ਼ਨ ਕਰਨ ਉਪਰੰਤ ਗੁਰਦੁਆਰਾ ਰਾੜਾ ਸਾਹਿਬ ਆਏ। ਤੁਸੀਂ ਦੇਖ ਸਕਦੇ ਹੋ, ਸੰਤ ਬਾਬਾ ਈਸ਼ਰ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਸਥਾਨ ਹੈ, ਬਾਬਾ ਜੀ ਨੇ ਹੀ ਬਣਾਇਆ। ਅਤੇ ਅਸੀਂ ਇੱਥੇ ਬਾਬਾ ਜੀ ਦਾ ਸਥਾਨ ਦੇਖਿਆ, ਗੁਰੂ ਮਹਾਰਾਜ ਦਾ ਸਰੂਪ, ਨਤਮਸਤਕ ਹੋਏ, ਮੱਥਾ ਟੇਕਿਆ। ਨਾਲ ਹੀ ਭੋਰਾ ਸਾਹਿਬ ਦੇ ਦਰਸ਼ਨ ਕੀਤੇ, ਖੁੱਲ੍ਹਾ ਸੀ। ਅਤੇ ਇੱਥੇ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੇ ਜਿਹੜੇ ਨੇ ਬਸਤਰ ਪਏ ਹੋਏ ਨੇ ਜਾਂ ਉਹਨਾਂ ਦੀਆਂ ਮਾਲਾ, ਜਿੱਥੇ ਪਲੰਘ ਪਿਆ ਹੋਇਆ ਜਿੱਥੇ ਬੈਠ ਕੇ ਉਹ ਭਜਨ ਬੰਦਗੀ ਕਰਦੇ ਸਨ। ਇਸ ਤੋਂ ਇਲਾਵਾ ਕੁਝ ਹੋਰ ਉਹਨਾਂ ਦੇ ਅਸੀਂ ਹੱਥ ਲਿਖਤ ਲਿਖਤਾਂ ਵੀ ਦੇਖੀਆਂ ਅਤੇ ਉਹ ਬਾਬਾ ਜੀ ਦੇ ਹੁਕਮਨਾਮੇ ਵਜੋਂ ਕਿਹਾ ਜਾਂਦਾ ਹੈ ਕਿ ਪਈਆਂ ਹੋਈਆਂ ਨੇ। ਇਸ ਤੋਂ ਇਲਾਵਾ ਹੋਰ ਬਾਬਾ ਜੀ ਦੇ ਪਹਿਨਣ ਵਾਲੇ ਸਮਾਨ, ਜਿੱਦਾਂ ਫੌਜ ਵਿੱਚ ਸਨ ਅਤੇ ਬਾਬਾ ਜੀ ਦੇ ਉਸ ਸਮੇਂ ਦੇ ਜੋੜੇ, ਜੁੱਤੀਆਂ ਜਾਂ ਬੂਟ ਜੋ ਵੀ ਸੀ, ਉਹ ਅਸੀਂ ਦੇਖਿਆ ਭੋਰਾ ਸਾਹਿਬ ਦੇ ਵਿੱਚ ਹੈ। ਇਹ ਸਾਰਾ ਕੁਛ ਬਾਬਾ ਜੀ ਦਾ ਅਤੇ ਬਾਬਾ ਜੀ ਦੀਆਂ ਤਸਵੀਰਾਂ ਨੇ, ਘੋੜੇ 'ਤੇ ਸਵਾਰ ਨੇ ਅਤੇ ਫੌਜ ਦੇ ਵਿੱਚ ਸਨ ਪਹਿਲਾਂ ਬਾਬਾ ਜੀ। ਅਤੇ ਉਸ ਤੋਂ ਬਾਅਦ ਫਿਰ ਅਸੀਂ ਵਾਪਸ ਆਏ, ਕੋਪਰਹੀੜਾ ਵੀ ਦੇਖਿਆ, ਪਰ ਉਸ ਦੀਆਂ ਤਸਵੀਰਾਂ ਅਸੀਂ ਕੈਚ ਨਹੀਂ ਕਰ ਸਕੇ। ਅਤੇ ਅੱਜ ਦੀ ਇਸ ਵੀਡੀਓ ਵਿੱਚ ਇੰਨਾ ਹੀ। ਅੱਗੇ ਅਸੀਂ ਜਦੋਂ ਕਿਤੇ ਫਿਰ ਕਿਸੇ ਗੁਰੂ ਘਰ ਦੇ ਦਰਸ਼ਨ ਦੀਦਾਰੇ ਕੀਤੇ ਤਾਂ ਫਿਰ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।